ਦੇਖੋ, ਸੁਜਾਨਪੁਰ ਦੇ ਵਿੱਚ ਰਾਤ ਨੂੰ ਤੇ ਹਾਲਾਤ ਜਿਹੜੇ ਬਹੁਤ ਖਰਾਬ ਸੀਗੇ। ਜਿਹੜੇ ਲਾਗੇ ਪਿੰਡ ਨੇ, ਜਿਸ ਤਰ੍ਹਾਂ ਗਜਰੇੜ, ਕਲਾਸ਼ਪੁਰ, ਠੰਡੀ ਖੂਹੀ, ਲਾਗੇ ਛਾਗੇ ਦੇ ਜਿਹੜੇ ਪਿੰਡ ਸੀਗੇ, ਉਹਨਾਂ ਦੀ ਬੜੀ ਮਾੜੀ ਹਾਲਾਤ ਸੀਗੀ। ਲੋਕਾਂ ਨੂੰ ਬੜੀ ਮੁਸ਼ਕਲ ਨਾਲ ਜਿਹੜਾ ਰੈਸਕਿਊ ਕਰਕੇ ਜਿਹੜਾ ਸਾਡੀ ਕੌਂਸਲ ਵੱਲੋਂ, ਪੂਰੀ ਟੀਮ ਵੱਲੋਂ ਇੱਥੇ ਜਿਹੜਾ ਸ਼ਿਫਟ ਕੀਤਾ ਗਿਆ ਸੀਗਾ। ਸਾਡੇ ਵੱਲੋਂ, ਮੈਡਮ ਅਨੁਰਾਧਾ ਬਾਲੀ ਜੀ ਵੱਲੋਂ ਔਰ ਭਾਨੂ ਪ੍ਰਤਾਪ ਜੀ ਵੱਲੋਂ ਜਿਹੜਾ ਲੰਗਰ ਸੇਵਾ ਔਰ ਚਾਹ, ਦੁੱਧ ਵਗੈਰਾ ਜਿੰਨੇ ਵੀ ਸ਼ਰਨਾਰਥੀ ਨੇ, ਉਹਨਾਂ ਨੂੰ ਜਿਹੜਾ ਇੱਥੇ ਦਿੱਤਾ ਗਿਆ। ਔਰ ਸਾਡੀ ਟੀਮ ਹੁਣ ਜਿਹੜੀ ਹੈ ਪੂਰੀ ਪਿੰਡਾਂ 'ਚ ਜਾ ਰਹੀ ਹੈ। ਜਿਹਨੂੰ ਜਿਹਨੂੰ ਖਾਣੇ ਦੀ ਲੋੜ ਹੋਏਗੀ, ਪਾਣੀ, ਖਾਣਾ, ਬਿਸਕਿਟ, ਚਾਹ, ਸਭ ਕੁਝ ਜਿਹੜਾ ਪਿੰਡਾਂ ਦੇ ਵਿੱਚ ਵੀ ਆਪਾਂ ਪ੍ਰੋਵਾਈਡ ਕਰਾਉਣ ਜਾ ਰਹੇ ਹਾਂ। ਪਰਮਾਤਮਾ ਇਸੇ ਤਰ੍ਹਾਂ ਹੀ ਜਿਹੜੀ ਦੂਣੀ ਤਾਕਤ ਬਖਸ਼ੇ ਤਾਂ ਕਿ ਜਿਹੜੀ ਲੋਕ ਸੇਵਾ, ਨਾਰਾਇਣ ਸੇਵਾ ਅਸੀਂ ਕਰ ਸਕੀਏ ਔਰ ਇਸੇ ਤਰ੍ਹਾਂ ਹੀ ਕਰਦੇ ਰਹੀਏ।
ਅਗਰ ਸਰ ਕਿਸੇ ਨੂੰ ਕੋਈ ਰਹਿਣ ਦੀ ਸਮੱਸਿਆ ਹੁੰਦੀ, ਕਿਸੇ ਨੂੰ ਕੋਈ ਲੀੜੇ ਕੱਪੜੇ ਦੀ ਕੋਈ ਸਮੱਸਿਆ ਹੁੰਦੀ ਜਾਂ ਕਿਸੇ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ, ਉਹਦੇ ਲਈ ਕੀ?
ਦੇਖੋ, ਰਹਿਣ ਵਾਸਤੇ ਸਾਡੇ ਕੋਲ ਨਗਰ ਕੌਂਸਲ ਦੇ ਵਿੱਚ ਸਾਡਾ ਆਪਣਾ ਨਗਰ ਕੌਂਸਲ ਦਾ ਕਮਿਊਨਿਟੀ ਹਾਲ ਹੈ। ਅਨੁਰਾਧਾ ਬਾਲੀ ਜੀ ਨੇ ਔਰ ਸਾਡੀ ਟੀਮ ਨੇ ਉਹ ਪਹਿਲੇ ਹੀ ਖੋਲ੍ਹ ਦਿੱਤਾ। ਸਾਡੇ ਸੁਜਾਨਪੁਰ ਦੇ ਵਿੱਚ ਦੋ ਤਿੰਨ ਪੈਲੇਸ ਨੇ, ਆਰਐਸ ਗਾਰਡਨ, ਇਸਰੋ ਰਿਜ਼ੋਰਟ, ਉਹਨਾਂ ਦੇ ਮਾਲਕ ਜਿਹੜੇ ਭਾਨੂ ਜੀ ਨੇ, ਉਹਨਾਂ ਨੇ ਵੀ ਉਹ ਖੋਲ੍ਹ ਤੇ ਦਾ। ਖਾਸ ਕਰਕੇ ਭਾਨੂ ਪ੍ਰਤਾਪ ਸਿੰਘ, ਜਿਹੜੇ ਕਿ ਮਾਰਕੀਟ ਕਮੇਟੀ ਚੇਅਰਮੈਨ ਵੀ ਰਹੇ ਨੇ ਔਰ ਆਪ ਦੇ ਹੁਣ ਅੱਜਕੱਲ੍ਹ ਕਿਸਾਨ ਨੇਤਾ ਨੇ, ਉਹਨਾਂ ਨੇ ਵੀ ਕਹਿ ਦਿੱਤਾ ਵੀ ਚੌਵੀ ਘੰਟੇ ਮੇਰੇ ਦਰਵਾਜ਼ੇ ਜਿਹੜੇ ਲੋਕਾਂ ਲਈ ਖੁੱਲ੍ਹੇ ਨੇ ਔਰ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਇਹੀ ਮੈਸੇਜ ਦਵਾਂਗਾ ਕਿ ਪੈਨਿਕ ਨਾ ਹੋਣ ਔਰ ਆਪਣੇ ਸ਼ਾਂਤੀ ਬਣਾਏ ਰੱਖਣ। ਸਰਕਾਰ ਔਰ ਸਾਡੇ ਵੱਲੋਂ ਹਰ ਫੈਸਿਲਿਟੀ ਜਿਹੜੀ ਪਹੁੰਚਾਈ ਜਾਏਗੀ। ਬੜੇ ਪੈਨਿਕ ਹੋਣ ਦੀ ਲੋੜ ਨਹੀਂ। ਅਗਰ ਬਾੜ੍ਹ ਦੀ ਸਥਿਤੀ ਬਣਦੀ ਹੈ ਤੇ ਜਿਨ੍ਹਾਂ ਲੋਕਾਂ ਕੋਲ ਡਬਲ ਮੰਜ਼ਲ ਘਰ ਹੈ, ਉਹ ਆਪਣੀ ਛੱਤਾਂ ਤੇ ਰਹਿਣ ਤਾਂ ਕਿ ਸੇਫ ਰਹਿਣ।
ਦੇਖੋ, ਕੱਲ੍ਹ ਰਾਤ ਨੂੰ ਜਿਵੇਂ ਕਿ ਨਵੇਂ ਪਿੰਡ ਦੇ ਨੇੜੇ ਜਿਹੜਾ ਬੰਨ੍ਹ ਟੁੱਟਣ ਨਾਲ ਪਾਣੀ ਜਿਹੜਾ ਸੀਗਾ ਬੇੜੀਆਂ ਵੱਲ ਨੂੰ ਚਲਾ ਗਿਆ, ਅੱਠ ਦਸ ਪਿੰਡਾਂ ਦਾ ਕਾਫੀ ਨੁਕਸਾਨ ਹੋਇਆ। ਇਸ ਤਰ੍ਹਾਂ ਹੀ ਸੁਜਾਨਪੁਰ ਸ਼ਹਿਰ 'ਚ ਵੀ ਪਾਣੀ ਜਿਹੜਾ ਨਹਿਰ ਤੋਂ ਓਵਰਫਲੋ ਹੋ ਕੇ ਸ਼ਹਿਰ ਦੇ ਅੰਦਰ ਆ ਗਿਆ ਔਰ ਚੌਦਾਂ ਜਾਂ ਚੌਦਾਂ ਨੰਬਰ ਤੇ ਪੰਦਰਾਂ ਨੰਬਰ ਵਾਰਡ ਤੇ ਉਸ ਤੋਂ ਅੱਗੇ ਪਿੰਡਾਂ ਵੱਲ ਚਲਾ ਗਿਆ, ਜਿਸ ਕਰਕੇ ਪਿੰਡਾਂ 'ਚ ਕਾਫੀ ਜਿਹੜਾ ਮਾਹੌਲ ਜਿਹੜਾ ਕਾਫੀ ਪੈਨਿਕ ਵਾਲਾ ਰਿਹਾ। ਹਾਂ, ਹਾਲਾਂਕਿ ਕਿਸੇ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਪਰ ਉਹ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੁਣ ਡਾਊਨ ਚਲਾ ਗਿਆ ਔਰ ਜਿਹੜਾ ਸਾਰਾ ਅੰਡਰ ਕੰਟਰੋਲ ਹੈ। ਤੇ ਜਿਹੜੇ ਕੁਝ ਸਾਡੇ ਲੋਕ ਜਿਹੜੇ ਵਿਚਾਰੇ ਜਿਹੜੇ ਕੋਈ ਰਸਤਿਆਂ 'ਚ ਰਹਿ ਗਏ ਸੀਗੇ ਤੇ ਜਿਹੜੇ ਆਪਣੇ ਘਰ ਛੱਡੇ ਛੱਡ ਕੇ ਇਵੈਕੂਏਟ ਹੋਏ ਆ, ਉਹਦੇ ਲਈ ਸੁਜਾਨਪੁਰ ਕਮਿਊਨਿਟੀ ਹਾਲ ਜਿਹੜਾ ਖੁੱਲ੍ਹਾ। ਇੱਥੇ ਸੁਰਿੰਦਰ ਮਨਹਾਸ ਜੀ ਸੁਜਾਨਪੁਰ ਦੇ ਜਿਹੜੇ ਕਮੇਟੀ ਦੇ ਪ੍ਰਧਾਨ ਆ, ਉਹਨਾਂ ਦੀ ਟੀਮ ਇੱਥੇ ਸੇਵਾ ਕਰ ਰਹੇ ਨੇ ਇਹਨਾਂ ਦੇ, ਚਾਹੇ ਉਹ ਖਾਣੇ ਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਦੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਕਿ ਸੁਜਾਨਪੁਰ ਹਲਕੇ 'ਚ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ, ਚਾਹੇ ਖਾਣੇ ਦੀ ਹੈ, ਚਾਹੇ ਉਹ ਮੈਡੀਕਲ ਹੈ, ਚਾਹੇ ਉਹ ਰਹਿਣ ਦੀ ਹੈ, ਜੇ ਉਹਨੂੰ ਕਿਤੇ ਕੋਈ ਜਗ੍ਹਾ ਨਹੀਂ ਮਿਲਦੀ, ਮੇਰਾ ਘਰ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਨੇ, ਮੇਰੇ ਘਰ ਆ ਸਕਦੇ ਨੇ, ਮੇਰੇ ਕੋਲ ਆ ਕੇ ਰਹਿ ਸਕਦੇ ਨੇ। ਤੇ ਜੇ ਕਿਸੇ ਨੂੰ ਮੈਡੀਕਲ ਦੀ ਫੈਸਿਲਿਟੀ ਦੀ ਲੋੜ ਹੈ, ਮੈਨੂੰ ਫੋਨ ਕਰਨ, ਸੁਰਿੰਦਰ ਮਨਹਾਸ ਜੀ ਨੂੰ ਕਰਨ, ਕਮੇਟੀ ਦੇ ਸਰਦਾਰ ਸੁਜਾਨਪੁਰ ਦੇ ਪ੍ਰਧਾਨ ਬਾਲੀ ਜੀ ਨੂੰ ਕਰਨ। ਅਸੀਂ ਸਾਰੇ ਤੁਹਾਡੀ ਸੇਵਾ ਲਈ ਉਪਲਬਧ ਹਾਂ। ਤੁਸੀਂ ਸਾਨੂੰ ਕਿਸੇ ਵੀ ਟਾਈਮ ਸਾਨੂੰ ਤੁਸੀਂ ਅਪਰੋਚ ਕਰ ਸਕਦੇ ਹੋ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ, ਸਾਨੂੰ ਜ਼ਰੂਰ ਜੇ ਉਹ ਸ- ਸਮਝਦੇ ਨੇ, ਸਾਨੂੰ ਯਾਦ ਕਰਨ, ਅਸੀਂ ਉਹਨਾਂ ਦੀ ਜਿਹੜੀ ਜੋ ਮਦਦ ਅਸੀਂ ਉਹ ਕਰਾਂਗੇ।
ਸੁਜਾਨਪੁਰ ਹਲਕੇ ਦੇ ਰਾਤ ਸ਼ਾਮ ਨੂੰ ਤੇ ਬਹੁਤ ਮਾੜੇ ਹਾਲਾਤ ਸੀ, ਜਿਹਦੇ ਵਿੱਚ ਕਾਫੀ ਲੋਕੀ ਸਹਿਮੇ ਹੋਏ ਸੀ। ਸਾਡੀ ਨਗਰ ਕੌਂਸਲ ਦੀ ਟੀਮ, ਸਾਡੀ ਐਮਸੀ ਟੀਮ ਸਾਰੇ ਮੌਕੇ ਤੇ ਉੱਥੇ ਪਹੁੰਚ ਕੇ ਲੋਕਾਂ ਦੀ ਕਾਫੀ ਹੈਲਪ ਕਰੀ ਲੱਗੀ ਸੀ। ਸੌ ਤੋਂ ਜ਼ਿਆਦਾ ਲੋਕੀ ਅਸੀਂ ਕਮਿਊਨਿਟੀ ਹਾਲ ਖੋਲ੍ਹ ਦਿੱਤਾ ਸੀ ਉਹਨਾਂ ਲਈ, ਸ਼ਰਨਾਰਥੀ ਇੱਥੇ ਲੈ ਕੇ ਆਏ ਹਾਂ। ਸਵੇਰ ਵੇਲੇ ਉਹਨਾਂ ਦੀ ਚਾਹ ਦਾ, ਬੱਚਿਆਂ ਦਾ ਦੁੱਧ ਦਾ, ਹੁਣ ਸੁਰਿੰਦਰ ਮਨਹਾਸ ਜੀ, ਭਾਨੂ ਪ੍ਰਤਾਪ ਜੀ ਕਿਸਾਨ ਨੇਤਾ ਆਪਦੇ, ਉਹਨਾਂ ਦੀ ਮਦਦ ਦੇ ਨਾਲ ਇੱਥੇ ਲੰਗਰ ਵਿਤਰਿਤ ਕੀਤਾ ਗਿਆ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜ਼ਿਆਦਾ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਪਾਣੀ ਦਾ ਜੋ ਸਤਰ ਹੈ ਸ਼ਾਇਦ ਥੋੜ੍ਹਾ ਘੱਟ ਗਿਆ ਤੇ ਉਮੀ- ਅਸੀਂ ਉਮੀਦ ਕਰਨੇ ਹਾਂ ਕਿ ਈਸ਼ਵਰੀ ਆਫਤ ਤੋਂ ਸਾਨੂੰ ਸੁਜਾਨਪੁਰ ਨੂੰ ਜਲਦੀ ਨਿਬੇੜੇ।